ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਚੈਨਲ ਵਿੱਚ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ ਜੀ। ਸਾਡੀ ਅੱਜ ਦੀ ਵੀਡੀਓ ਖਾਸ ਕਰਕੇ ਉਹਨਾਂ ਭੈਣਾਂ ਤੇ ਭਰਾਵਾਂ ਦੇ ਲਈ ਹੈ ਜੋ ਕਹਿੰਦੇ ਨੇ ਸਾਡੇ ਤੋਂ ਅੰਮ੍ਰਿਤ ਵੇਲੇ ਨਹੀਂ ਉੱਠਿਆ ਜਾਂਦਾ, ਸਾਡੇ ਤੋਂ ਭਜਨ ਬੰਦਗੀ ਨਹੀਂ ਕੀਤੀ ਜਾਂਦੀ, ਨਾਮ ਨਹੀਂ ਜਪਿਆ ਜਾਂਦਾ। ਤਾਂ ਉਹਨਾਂ ਦੇ ਅੱਗੇ ਬੇਨਤੀ ਹੈ ਕਿ ਜੇਕਰ ਪੂਰੇ ਦਿਨ ਦੇ ਵਿੱਚ ਸਤਿਗੁਰ ਸੱਚੇ ਪਾਤਸ਼ਾਹ ਜੀ ਨੂੰ ਯਾਦ ਨਹੀਂ ਕੀਤਾ, ਤਾਂ ਰਾਤ ਨੂੰ ਸੌਣ ਤੋਂ ਪਹਿਲਾਂ ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਅੱਗੇ ਇਹ ਅਰਦਾਸ ਬੇਨਤੀ ਜ਼ਰੂਰ ਕਰਿਆ ਕਰੋ, ਇਹ 2 ਪੰਕਤੀਆਂ ਬੋਲ ਦਿਆ ਕਰੋ। ਸਤਿਗੁਰ ਸੱਚੇ ਪਾਤਸ਼ਾਹ ਬਹੁਤ ਮਿਹਰਬਾਨ ਹੋਣਗੇ। ਮਹਾਂਪੁਰਖ ਜੀ ਕਹਿੰਦੇ ਹਨ, ਜੇਕਰ ਤੁਸੀਂ ਪੂਰਾ ਦਿਨ ਕੰਮਕਾਰ ਕਰਦੇ ਰਹਿੰਦੇ ਹੋ, ਜ਼ਿਆਦਾ ਥੱਕ ਜਾਂਦੇ ਹੋ ਕਿ ਤੁਸੀਂ ਹੁਣ ਬੈਠ ਵੀ ਨਹੀਂ ਸਕਦੇ, ਦਿਲ ਕਰਦਾ ਹੈ ਕਿ ਜਲਦੀ ਦੇ ਨਾਲ ਬਿਸਤਰ ਤੇ ਲੰਮੇ ਪੈ ਜਾਵਾਂ, ਸੋ ਜਾਵਾਂ, ਤਾਂ ਮਹਾਂਪੁਰਖ ਜੀ ਕਹਿੰਦੇ ਹਨ, ਤੁਸੀਂ ਸੌਂਦੇ ਸੌਂਦੇ ਜਿੰਨੀ ਦੇਰ ਤੱਕ ਨੀਂਦ ਨਹੀਂ ਆਉਂਦੀ, ਓਨੀ ਦੇਰ ਤੱਕ ਬਿਸਤਰ ਤੇ ਲੇਟਿਆਂ ਲੇਟਿਆਂ ਹੀ ਜੇਕਰ ਇਹ 2 ਪੰਕਤੀਆਂ ਬੋਲਣੀਆਂ ਸ਼ੁਰੂ ਕਰ ਦਿੰਦੇ ਹੋ, ਤਾਂ ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਬੇਅੰਤ ਕਿਰਪਾ ਤੁਹਾਡੇ ਉੱਤੇ ਹੋਣੀ ਸ਼ੁਰੂ ਹੋ ਜਾਏਗੀ, ਬੇਅੰਤ ਮਿਹਰ ਹੋ ਜਾਏਗੀ। ਇਹ 2 ਪੰਕਤੀਆਂ ਕਿਹੜੀਆਂ ਨੇ, ਕਿੰਜ ਆਪਾਂ ਬੋਲਣੀਆਂ ਨੇ ਅਤੇ ਸਤਿਗੁਰ ਸੱਚੇ ਪਾਤਸ਼ਾਹ ਜੀ ਕਿੰਜ ਕਿਰਪਾ ਕਰਦੇ ਨੇ, ਇਹ ਸਾਰੀ ਗੱਲਬਾਤ ਆਪਾਂ ਅੱਜ ਦੀ ਵੀਡੀਓ ਦੇ ਵਿੱਚ ਕਰਨ ਜਾ ਰਹੇ ਹਾਂ। ਇਸ ਕਰਕੇ ਆਪ ਜੀ ਦੇ ਚਰਨਾਂ ਵਿੱਚ ਬੇਨਤੀ ਹੈ ਕਿ ਵੀਡੀਓ ਨੂੰ ਪੂਰਾ ਅੰਤ ਤੱਕ ਧਿਆਨ ਦੇ ਨਾਲ ਜ਼ਰੂਰ ਸੁਣਨਾ ਜੀ। ਸੰਗਤ ਜੀ, ਸਭ ਤੋਂ ਪਹਿਲਾਂ ਮਹਾਂਪੁਰਖ ਇਹ ਗੱਲ ਸਮਝਾਉਂਦੇ ਹੋਏ ਕਹਿੰਦੇ ਹਨ, ਦੇਖੋ, ਜਿਹੜੀ ਵੀ ਚੀਜ਼ ਨੂੰ ਆਪਾਂ ਪੂਰੇ ਮਨ ਦੇ ਨਾਲ ਚਾਹੁੰਦੇ ਹਾਂ, ਜਿਸ ਨੂੰ ਆਪਾਂ ਪੂਰੇ ਦਿਲ ਤੇ ਜਾਨ ਦੇ ਨਾਲ ਚਾਹੁੰਦੇ ਹਾਂ, ਪੂਰੀ ਸ਼ਿੱਦਤ ਦੇ ਨਾਲ ਚਾਹੁੰਦੇ ਹਾਂ, ਉਹ ਚੀਜ਼ ਸਾਨੂੰ ਜ਼ਰੂਰ ਮਿਲਦੀ। ਸੰਗਤ ਜੀ, ਸਭ ਤੋਂ ਪਹਿਲਾਂ ਮਹਾਂਪੁਰਖ ਜੀ ਇਹ ਗੱਲ ਸਮਝਾਉਂਦੇ ਹੋਏ ਕਹਿੰਦੇ ਹਨ ਕਿ ਜਿਹੜੀ ਵੀ ਚੀਜ਼ ਨੂੰ ਆਪਾਂ ਪੂਰੇ ਮਨ ਦੇ ਨਾਲ ਚਾਹੁੰਦੇ ਹਾਂ, ਜਿਸ ਨੂੰ ਆਪਾਂ ਪੂਰੇ ਦਿਲੋਂ ਜਾਨ ਦੇ ਨਾਲ ਚਾਹੁੰਦੇ ਹਾਂ, ਪੂਰੀ ਸ਼ਿੱਦਤ ਦੇ ਨਾਲ ਚਾਹੁੰਦੇ ਹਾਂ, ਉਹ ਚੀਜ਼ ਸਾਨੂੰ ਜ਼ਰੂਰ ਮਿਲਦੀ ਹੈ। ਉਸ ਚੀਜ਼ ਨੂੰ ਸਾਡੇ ਤੱਕ ਪਹੁੰਚਾਉਣ ਲਈ ਪੂਰੀ ਕੁਦਰਤ, ਪੂਰੀ ਸ੍ਰਿਸ਼ਟੀ, ਪੂਰੀ ਕਾਇਨਾਤ ਆਪਣਾ ਜ਼ੋਰ ਲਾ ਦਿੰਦੀ ਹੈ। ਕੋਈ ਵੀ ਅੜਚਨ, ਕੋਈ ਵੀ ਰੁਕਾਵਟ ਉਸ ਚੀਜ਼ ਨੂੰ ਸਾਡੇ ਤੱਕ ਪਹੁੰਚਣ ਤੋਂ ਰੋਕ ਨਹੀਂ ਸਕਦੀ।
ਇੰਨੀ ਪਾਵਰ ਹੈ ਮਨ ਦੀ ਚਾਹਤ ਦੇ ਵਿੱਚ। ਸਾਡੇ ਮਨ ਦੀ ਤਾਂਘ ਦੀ ਬਸ ਸਾਡੇ ਮਨ ਦੇ ਵਿੱਚ ਉਸ ਚੀਜ਼ ਦੇ ਪ੍ਰਤੀ ਤੜਫ ਹੋਣੀ ਚਾਹੀਦੀ ਹੈ। ਤੜਫ ਸਾਡੀ ਸੱਚੀ ਹੋਵੇ ਤਾਂ ਉਹ ਚੀਜ਼ ਸਾਨੂੰ ਜ਼ਰੂਰ ਮਿਲ ਜਾਂਦੀ ਹੈ। ਇਹ ਗੱਲ ਬਿਲਕੁਲ ਸੱਚ ਹੈ। ਤਾਂ ਵੀ ਅਸੀਂ ਇਸ ਚੀਜ਼ ਨੂੰ ਅਸੀਂ ਮਨ ਤੋਂ ਚਾਹੁੰਦੇ ਹਾਂ, ਉਹ ਚੀਜ਼ ਸਾਨੂੰ ਮਿਲ ਜਾਂਦੀ ਹੈ। ਤੇ ਫਿਰ ਆਪਾਂ ਐਸੀ ਚੀਜ਼ ਨੂੰ ਚਾਹੀਏ ਜਿਸ ਚੀਜ਼ ਦੇ ਮਿਲਣ ਕਰਕੇ ਸਾਨੂੰ ਦੁਨੀਆ ਦੇ ਸਾਰੇ ਸੁੱਖ, ਸਾਰੇ ਪਦਾਰਥ ਮਿਲ ਜਾਣ। ਜਿਵੇਂ ਮਹਾਂਪੁਰਖ ਜੀ ਇੱਕ ਨਿੱਕੀ ਜਿਹੀ ਸਾਖੀ ਦੇ ਰਾਹੀਂ ਉਦਾਹਰਣ ਦੇ ਕੇ ਸਮਝਾਉਂਦੇ ਹੋਏ ਕਹਿੰਦੇ ਹਨ ਕਿ ਇੱਕ ਵਾਰ ਇੱਕ ਰਾਜੇ ਨੇ ਐਲਾਨ ਕਰ ਦਿੱਤਾ, ਆਪਣੀ ਪਰਜਾ ਨੂੰ ਕਿਹਾ ਕਿ ਭਾਈ, ਸਵੇਰੇ ਸਵੇਰੇ ਮੈਂ ਦਰਵਾਜ਼ਾ ਖੋਲ੍ਹਾਂਗਾ, ਤੁਹਾਡੇ ਕੋਲ ਇੰਨਾ ਸਮਾਂ ਹੈ, ਓਨੇ ਸਮੇਂ ਦੇ ਅੰਦਰ ਵਿੱਚ ਮੇਰੀ ਪਰਜਾ ਨੇ ਰਾਜ ਮਹਿਲ ਦੇ ਵਿੱਚ ਆ ਕੇ ਜਿਹੜੀ ਵੀ ਚੀਜ਼ ਦੇ ਉੱਤੇ ਹੱਥ ਰੱਖ ਦਿੱਤਾ ਤਾਂ ਉਹ ਚੀਜ਼ ਉਸ ਮਨੁੱਖ ਦੀ ਹੋ ਜਾਵੇਗੀ। ਪਰ ਹਰ ਮਨੁੱਖ ਨੂੰ ਮੌਕਾ ਇੱਕ ਹੀ ਮਿਲੇਗਾ, ਉਹ ਕਿਸੇ ਇੱਕ ਚੀਜ਼ ਨੂੰ ਚੁਣ ਸਕਦਾ ਹੈ। ਤੇ ਰਾਜੇ ਨੇ ਵੰਨ ਸਵੰਨੀਆਂ ਚੀਜ਼ਾਂ ਦੇ ਨਾਲ ਪੂਰਾ ਰਾਜ ਮਹਿਲ ਸਜਾ ਦਿੱਤਾ, ਧਨ ਦੌਲਤ ਵੀ ਰਖਵਾ ਦਿੱਤੀ, ਸੋਨੇ ਦੇ ਸਿੱਕੇ ਰਖਵਾ ਦਿੱਤੇ, ਹੋਰ ਮਹਿੰਗੀਆਂ ਮਹਿੰਗੀਆਂ ਚੀਜ਼ਾਂ ਰਖਵਾ ਦਿੱਤੀਆਂ ਅਤੇ ਰਾਜਾ ਖੁਦ ਤਖਤ ਤੇ ਬੈਠ ਕੇ ਦੇਖਣ ਲੱਗਾ। ਕਹਿੰਦੇ ਜਦੋਂ ਹੀ ਗੇਟ ਖੁੱਲ੍ਹਿਆ, ਸਾਰੀ ਪਰਜਾ ਨੇ ਆ ਕੇ ਉਹ ਸਜਾਏ ਹੋਏ ਸਮਾਨ ਦੇ ਉੱਤੇ ਹਮਲਾ ਕਰ ਦਿੱਤਾ। ਕਿਸੇ ਨੇ ਕੁਝ ਚੁੱਕ ਲਿਆ, ਕਿਸੇ ਨੇ ਕੁਝ ਚੁੱਕ ਲਿਆ। ਕਹਿੰਦੇ ਇੱਕ ਛੋਟਾ ਜਿਹਾ ਬੱਚਾ ਸੀ, ਉਹ ਸਿੱਧਾ ਰਾਜੇ ਵੱਲ ਤੁਰਿਆ ਆਇਆ ਤੇ ਉਹਨੇ ਆ ਕੇ ਰਾਜੇ ਦੇ ਉੱਤੇ ਹੱਥ ਰੱਖ ਦਿੱਤਾ। ਰਾਜੇ ਨੇ ਕਿਹਾ, ਪੁੱਤਰ, ਤੈਨੂੰ ਕਿਹੜੀ ਚੀਜ਼ ਚਾਹੀਦੀ ਹੈ? ਤੈਨੂੰ ਕੋਈ ਚੀਜ਼ ਨਹੀਂ ਚਾਹੀਦੀ? ਦੇਖ, ਸਮਾਂ ਲੰਘਿਆ ਜਾ ਰਿਹਾ ਹੈ, ਸਭ ਲੋਕ ਆਪੋ ਆਪਣੇ ਪਸੰਦ ਦੀਆਂ ਚੀਜ਼ਾਂ ਲੈ ਰਹੇ ਨੇ, ਤੂੰ ਵੀ ਆਪਣੇ ਮਨਪਸੰਦ ਚੀਜ਼ ਲੈ ਸਕਦਾ ਹੈ। ਦੇਖ, ਕਿੰਨੇ ਵੰਨ ਸਵੰਨੇ ਖਿਡੌਣੇ ਨੇ, ਹੋਰ ਵੀ ਬਹੁਤ ਮਹਿੰਗੀਆਂ ਮਹਿੰਗੀਆਂ ਚੀਜ਼ਾਂ ਨੇ, ਤੂੰ ਜਿਹੜੀ ਚੀਜ਼ ਦੇ ਉੱਤੇ ਹੱਥ ਰੱਖੇਂਗਾ ਉਹ ਚੀਜ਼ ਤੇਰੀ ਹੋ ਜਾਵੇਗੀ। ਤੇ ਕਹਿੰਦੇ ਛੋਟੇ ਬੱਚੇ ਨੇ ਕਿਹਾ, ਮਹਾਰਾਜ, ਮੈਨੂੰ ਜਿਹੜੀ ਚੀਜ਼ ਚਾਹੀਦੀ ਸੀ ਮੈਂ ਉਸ ਚੀਜ਼ ਦੇ ਉੱਤੇ ਹੱਥ ਰੱਖ ਦਿੱਤਾ ਹੈ ਤੇ ਵਾਅਦੇ ਦੇ ਮੁਤਾਬਿਕ ਹੁਣ ਉਹ ਚੀਜ਼ ਮੇਰੀ ਹੋ ਜਾਣੀ ਚਾਹੀਦੀ ਹੈ। ਤਾਂ ਰਾਜੇ ਨੇ ਕਿਹਾ, ਪੁੱਤਰ, ਤੂੰ ਕਿਹੜੀ ਚੀਜ਼ ਦੇ ਉੱਤੇ ਹੱਥ ਰੱਖਿਆ ਹੈ? ਮੈਂ ਤਾਂ ਤੈਨੂੰ ਦੇਖਿਆ ਨਹੀਂ। ਤਾਂ ਉਹ ਬੱਚੇ ਨੇ ਕਿਹਾ, ਮਹਾਰਾਜ, ਆਹ ਦੇਖੋ, ਮੈਂ ਸਿੱਧਾ ਆ ਕੇ ਸਭ ਤੋਂ ਪਹਿਲਾਂ ਤੁਹਾਡੇ ਤੇ ਹੱਥ ਰੱਖਿਆ ਹੈ, ਕਿਉਂਕਿ ਮੈਨੂੰ ਤੁਸੀਂ ਚਾਹੀਦੇ ਹੋ, ਮੈਨੂੰ ਕੋਈ ਇੱਕ ਚੀਜ਼ ਨਹੀਂ ਚਾਹੀਦੀ, ਮੈਨੂੰ ਤੁਸੀਂ ਚਾਹੀਦੇ ਹੋ। ਰਾਜੇ ਨੇ ਕਿਹਾ, ਭਾਈ, ਤੈਨੂੰ ਮੈਂ ਕਿਉਂ ਚਾਹੀਦਾ ਹਾਂ, ਮੇਰੇ ਤੋਂ ਤੂੰ ਕੀ ਕਰਾਉਣਾ ਚਾਹੁੰਦਾ ਹੈ? ਤਾਂ ਬੱਚੇ ਨੇ ਬੜਾ ਸੋਹਣਾ ਜਵਾਬ ਦਿੱਤਾ, ਜੋ ਸਾਡੇ ਸਭ ਦੇ ਲਈ ਇੱਕ ਸਿੱਖਿਆ ਹੈ। ਬੱਚੇ ਨੇ ਕਿਹਾ, ਮਹਾਰਾਜ, ਜਦੋਂ ਤੁਸੀਂ ਹੀ ਮੇਰੇ ਹੋ ਗਏ ਤਾਂ ਤੁਹਾਡੀਆਂ ਇਹ ਸਾਰੀਆਂ ਚੀਜ਼ਾਂ ਮੇਰੀਆਂ ਆਪਣੇ ਆਪ ਹੋ ਜਾਣਗੀਆਂ। ਸੋ ਸੰਗਤ ਜੀ, ਇਹ ਛੋਟੀ ਜਿਹੀ ਸਾਖੀ ਸੁਣਾ ਕੇ ਮਹਾਂਪੁਰਖ ਜੀ ਸਾਨੂੰ ਇਹੋ ਸਮਝਾਉਣ ਦਾ ਯਤਨ ਕਰਦੇ ਹਨ ਕਿ ਅਸੀਂ ਵੀ ਗੁਰਬਾਣੀ ਦਾ ਪਾਠ ਕਰਦੇ ਹਾਂ, ਗੁਰੂ ਅੱਗੇ ਜਾ ਕੇ ਸੇਵਾ ਕਰਦੇ ਹਾਂ, ਸੇਵਾ ਕਰਕੇ ਹੀ ਮੰਗਦੇ ਹਾਂ, ਸਾਨੂੰ ਇਹ ਪਦਾਰਥ ਚਾਹੀਦਾ ਹੈ, ਸਾਨੂੰ ਉਹ ਪਦਾਰਥ ਚਾਹੀਦਾ ਹੈ। ਪਰ ਜੇਕਰ ਅਸੀਂ ਸੁੱਖ ਪਦਾਰਥ ਦੇਣ ਵਾਲੇ ਦਾਤੇ ਨੂੰ ਹੀ ਮੰਗ ਲਈਏ, ਇਹ ਵਿਰਲੇ ਮਨੁੱਖ ਮੰਗਦੇ ਨੇ। ਕੋਈ ਵਿਰਲਾ ਹੀ ਮਨੁੱਖ ਹੁੰਦਾ ਹੈ ਜੋ ਪਰਮ ਪਿਤਾ ਪਰਮਾਤਮਾ ਤੋਂ ਉਸ ਦਾ ਨਾਮ ਮੰਗਦਾ ਹੈ, ਭਜਨ ਬੰਦਗੀ ਮੰਗਦਾ ਹੈ, ਪਰਮਾਤਮਾ ਮੈਨੂੰ ਤੇਰਾ ਨਾਮ ਮਿਲ ਜਾਵੇ, ਪਰਮਾਤਮਾ ਮੈਨੂੰ ਤੁਸੀਂ ਚਾਹੀਦੇ ਹੋ। ਨਹੀਂ ਤਾਂ ਸਾਡੇ ਵਰਗੇ ਬਹੁਤ ਇਨਸਾਨ ਇਹ ਸੁੱਖ ਪਦਾਰਥਾਂ ਦੇ ਵਿੱਚ ਹੀ ਫਸੇ ਰਹਿੰਦੇ ਹਨ। ਸੋ ਸੰਗਤ ਜੀ, ਮਹਾਂਪੁਰਖ ਜੀ ਸਮਝਾਉਂਦੇ ਹੋਏ ਕਹਿੰਦੇ ਨੇ, ਪਰਮ ਪਿਤਾ ਪਰਮਾਤਮਾ ਜੀ ਵੀ ਸਾਨੂੰ ਮਿਲ ਸਕਦੇ ਨੇ, ਉਹ ਪਰਮ ਪਿਤਾ ਪਰਮਾਤਮਾ ਦਾ ਨਾਮ ਵੀ ਸਾਨੂੰ ਮਿਲ ਸਕਦਾ ਹੈ। ਕਹਿੰਦੇ ਹੈ ਸਾਡੀ ਜ਼ਿੰਦਗੀ ਦੇ ਬਹੁਤ ਜ਼ਿਆਦਾ ਰੁਝੇਵੇਂ ਨੇ, ਜੋ ਕਹਿੰਦੇ ਨੇ ਕਿ ਸਾਡੀ ਜ਼ਿੰਦਗੀ ਵਿੱਚ ਬਹੁਤ ਜ਼ਿਆਦਾ ਰੁਝੇਵੇਂ ਹਨ, ਸਾਡੇ ਕੋਲ ਤਾਂ ਸਤਿਗੁਰ ਸੱਚੇ ਪਾਤਸ਼ਾਹ ਜੀ ਨੂੰ ਯਾਦ ਕਰਨ ਦਾ ਸਮਾਂ ਹੀ ਨਹੀਂ ਮਿਲਦਾ। ਉਹ ਕਿਤੇ ਸੱਚੇ ਮਨੋਂ ਆਪਣੇ ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਅੱਗੇ ਅਰਦਾਸ ਬੇਨਤੀ ਕਰਕੇ ਤਾਂ ਵੇਖੋ, ਸਤਿਗੁਰ ਸੱਚੇ ਪਾਤਸ਼ਾਹ ਸਮਾਂ ਆਪੇ ਹੀ ਬਣਾ ਦੇਣਗੇ, ਆਪੇ ਹੀ ਆਪਣਾ ਨਾਮ ਜਪਾ ਲੈਣਗੇ। ਸਾਡੇ ਮਨ ਦੇ ਅੰਦਰ ਆਪਣੇ ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਪ੍ਰਤੀ ਤੜਫ ਤਾਂਘ ਪੈਦਾ ਤਾਂ ਹੋਵੇ। ਸਤਿਗੁਰ ਸੱਚੇ ਪਾਤਸ਼ਾਹ ਤਾਂ ਆਪ ਬੜੇ ਕਾਹਲੇ ਰਹਿੰਦੇ ਨੇ, ਉਹ ਤਾਂ ਝੱਟ ਹੀ ਆ ਕੇ ਸਾਡੀ ਬਾਂਹ ਫੜ ਲੈਣਗੇ। ਇਸ ਕਰਕੇ ਮਹਾਂਪੁਰਖ ਜੀ ਹਮੇਸ਼ਾ ਸਮਝਾਉਂਦੇ ਹੋਏ ਕਹਿੰਦੇ ਨੇ ਕਿ ਭਾਈ, ਜਦੋਂ ਵੀ ਕੋਈ ਪਾਠ ਕਰਦੇ ਹੋ, ਜਦੋਂ ਵੀ ਸਾਡੇ ਮੁਖ ਤੋਂ ਆਪਣੇ ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਅੱਗੇ ਅਰਦਾਸ ਬੇਨਤੀ ਨਿਕਲੇ, ਤਾਂ ਅਰਦਾਸ ਬੇਨਤੀ ਇਹੋ ਹੋਣੀ ਚਾਹੀਦੀ ਹੈ ਕਿ ਸਤਿਗੁਰ ਸੱਚੇ ਪਾਤਸ਼ਾਹ ਜੀ, ਮੇਰੇ ਤੇ ਤਰਸ ਕਰੋ, ਮੇਰੇ ਤੇ ਮਿਹਰ ਕਰੋ, ਮੈਨੂੰ ਆਪਣਾ ਨਾਮ ਬਖਸ਼ੋ, ਮੈਨੂੰ ਅੰਮ੍ਰਿਤ ਵੇਲਾ ਬਖਸ਼ੋ। ਜੇ ਕਿਤੇ ਸਤਿਗੁਰ ਸੱਚੇ ਪਾਤਸ਼ਾਹ ਨੇ ਤਰਸ ਕਰ ਲਿਆ, ਸਾਡੀ ਝੋਲੀ ਦੇ ਵਿੱਚ ਅੰਮ੍ਰਿਤ ਵੇਲੇ ਦੀ ਦਾਤ ਪਾ ਦਿੱਤੀ, ਨਾਮ ਦੀ ਦਾਤ ਪਾ ਦਿੱਤੀ, ਤਾਂ ਉਸ ਤੋਂ ਬਾਅਦ ਕੁਝ ਵੀ ਮੂੰਹੋਂ ਬੋਲ ਕੇ ਮੰਗਣ ਦੀ ਲੋੜ ਨਹੀਂ ਪੈਂਦੀ। ਉਹ ਅੰਤਰਜਾਮੀ ਪਾਤਸ਼ਾਹ ਜੀ ਦਿਲਾਂ ਦੀਆਂ ਜਾਣਨ ਵਾਲੇ ਸਾਡੇ ਮਨ ਦੇ ਵਿੱਚ ਭਾਵਨਾ ਆਉਣ ਤੋਂ ਪਹਿਲਾਂ ਹੀ ਪੂਰੀ ਕਰ ਦਿੰਦੇ ਨੇ। ਰੋਜ਼ ਰਾਤ ਨੂੰ ਸੌਣ ਲੱਗਿਆਂ ਆਪਣੇ ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਅੱਗੇ ਅਰਦਾਸ ਬੇਨਤੀ ਕਰਕੇ ਸੋਇਆ ਕਰੋ। ਤੁਸੀਂ ਭਾਵੇਂ ਜਿੰਨੇ ਮਰਜ਼ੀ ਥੱਕੇ ਟੁੱਟੇ ਹੋਵੋ, ਜੇ ਬਿਸਤਰ ਤੇ ਬੈਠਿਆ ਵੀ ਨਹੀਂ ਜਾ ਰਿਹਾ, ਲੰਮੇ ਪਏ ਪਏ ਹੀ ਤੁਸੀਂ ਗੁਰਬਾਣੀ ਦਾ ਕੋਈ ਸ਼ਬਦ ਜਾਪ ਕਰ ਲਵੋ, ਮੂਲ ਮੰਤਰ ਦਾ ਜਾਪ ਕਰ ਲਓ, ਵਾਹਿਗੁਰੂ ਮੰਤਰ ਦਾ ਜਾਪ ਕਰ ਲਵੋ, ਗੁਰਬਾਣੀ ਦਾ ਪਾਠ ਕਰ ਲਵੋ। ਵੈਸੇ ਤਾਂ ਸਾਨੂੰ ਕੀਰਤਨ ਸੋਹਿਲਾ ਸਾਹਿਬ ਜੀ ਦੀ ਬਾਣੀ ਦਾ ਪਾਠ ਕਰਕੇ ਸੋਣਾ ਚਾਹੀਦਾ ਹੈ। ਰਾਤ ਨੂੰ ਸੌਣ ਲੱਗਿਆਂ ਚੰਗੀ ਤਰ੍ਹਾਂ ਆਪਣੇ ਹੱਥ ਪੈਰ ਤੇ ਮੂੰਹ ਧੋ ਕੇ ਕੀਰਤਨ ਸੋਹਿਲਾ ਸਾਹਿਬ ਜੀ ਦੀ ਬਾਣੀ ਦਾ ਪਾਠ ਕਰਕੇ ਛੋਟੀ ਅਰਦਾਸ ਬੇਨਤੀ ਕਰਕੇ ਸੋਣਾ ਚਾਹੀਦਾ ਹੈ। ਸਤਿਗੁਰ ਸੱਚੇ ਪਾਤਸ਼ਾਹ ਸਾਡੀਆਂ ਦਿਨ ਭਰ ਦੀਆਂ ਸਾਰੀਆਂ ਹੀ ਗਲਤੀਆਂ ਨੂੰ ਮਾਫ ਕਰ ਦੇਣਗੇ। ਸਾਨੂੰ ਅਰਦਾਸ ਬੇਨਤੀ ਕਰਨੀ ਚਾਹੀਦੀ ਹੈ ਕਿ ਹੇ ਸਤਿਗੁਰ ਸੱਚੇ ਪਾਤਸ਼ਾਹ ਜੀ, ਮੇਰੇ ਦਿਨ ਭਰ ਦੀਆਂ ਸਾਰੀਆਂ ਹੀ ਗਲਤੀਆਂ ਨੂੰ ਮਾਫ ਕਰ ਦਿਓ, ਮੈਨੂੰ ਮਾਫੀ ਬਖਸ਼ ਦਿਓ। ਜੋ ਦਾਤਾਂ ਆਪ ਜੀ ਨੇ ਦਿੱਤੀਆਂ, ਉਹਨਾਂ ਦੇ ਲਈ ਆਪ ਜੀ ਦਾ ਕੋਟਾਨ ਕੋਟ ਸ਼ੁਕਰਾਨਾ ਅਤੇ ਮੈਨੂੰ ਅੰਮ੍ਰਿਤ ਵੇਲੇ ਦੀ ਦਾਤ ਬਖਸ਼ਿਓ, ਅੰਮ੍ਰਿਤ ਵੇਲੇ ਆਪ ਉਠਾਇਓ। ਪਰ ਜੇਕਰ ਤੁਸੀਂ ਕਹਿੰਦੇ ਹੋ ਕਿ ਤੁਸੀਂ ਬਹੁਤੇ ਹੀ ਥੱਕੇ ਟੁੱਟੇ ਰਹਿੰਦੇ ਹੋ, ਰਾਤ ਨੂੰ ਇਹ 5 ਮਿੰਟ ਪਾਠ ਕਰਨ ਦਾ ਵੀ ਸਮਾਂ ਨਹੀਂ ਮਿਲਦਾ, ਤਾਂ ਵੀ ਤੁਸੀਂ ਉਸ ਸਮੇਂ ਵਿੱਚੋਂ ਵੀ ਸਮਾਂ ਕੱਢੋ। ਸੌਂਦਿਆਂ ਸੌਂਦਿਆਂ ਤੱਕ ਜੋ ਵੀ ਗੁਰਬਾਣੀ ਦਾ ਪਾਠ ਕੰਠ ਹੋਵੇ, ਉਸ ਦਾ ਜਾਪ ਕਰਿਆ ਕਰੋ, ਕਿਉਂਕਿ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਸਾਰੀ ਹੀ ਬਾਣੀ ਬੜੀ ਪਵਿੱਤਰ ਹੈ, ਬੜੀ ਮਹਾਨ ਹੈ, ਬਰਾਬਰ ਤਾਕਤਵਰ ਹੈ। ਅਸੀਂ ਕਿਸੇ ਵੀ ਪੰਕਤੀ ਦਾ ਜਾਪ ਕਰ ਲਈਏ, ਕਿਸੇ ਵੀ ਸ਼ਬਦ ਦਾ ਜਾਪ ਕਰ ਲਈਏ, ਕੋਈ ਵੀ ਪਾਠ ਕਰ ਲਈਏ, ਸਤਿਗੁਰ ਸੱਚੇ ਪਾਤਸ਼ਾਹ ਸਾਡੇ ਤੇ ਸਦਾ ਹੀ ਮਿਹਰਬਾਨ ਹੁੰਦੇ ਨੇ। ਤਾਂ ਜੇਕਰ ਤੁਹਾਨੂੰ ਕੋਈ ਪਾਠ ਕੰਠ ਹੈ, ਤੁਸੀਂ ਉਸ ਪਾਠ ਨੂੰ ਕਰ ਲਓ। ਜੇ ਗੁਰਬਾਣੀ ਦਾ ਸ਼ਬਦ ਜਾਪ ਕੰਠ ਹੈ ਤਾਂ ਉਹ ਕਰ ਲਵੋ। ਭਾਵ ਕਿ ਜਿੱਥੇ ਤੁਹਾਡਾ ਮਨ ਟਿਕਦਾ ਹੈ, ਜੇ ਕੋਈ ਪਾਠ ਯਾਦ ਨਹੀਂ ਹੈ, ਕੋਈ ਸ਼ਬਦ ਜਾਪ ਵੀ ਤੁਹਾਡੇ ਕੰਠ ਨਹੀਂ ਹੈ, ਤਾਂ ਤੁਸੀਂ ਦਸਾਂ ਗੁਰੂ ਸਾਹਿਬਾਨ ਦੇ ਨਾਮ ਜਪਦੇ ਜਪਦੇ ਸੋ ਜਾਓ, ਵਾਹਿਗੁਰੂ ਜੀ ਦਾ ਜਾਪ ਕਰਦੇ ਕਰਦੇ ਸੋ ਜਾਓ, ਮੂਲ ਮੰਤਰ ਸਾਹਿਬ ਜੀ ਦਾ ਪਾਠ ਕਰਦੇ ਕਰਦੇ ਸੌਂ ਜਾਓ ਅਤੇ ਇਹ 2 ਪੰਕਤੀਆਂ ਜ਼ਰੂਰ ਕਹਿਣੀਆਂ ਹਨ ਕਿ ਸਤਿਗੁਰ ਸੱਚੇ ਪਾਤਸ਼ਾਹ ਮੇਰੇ ਤੇ ਤਰਸ ਕਰੋ, ਮੇਰੇ ਤੇ ਤਰਸ ਕਰੋ, ਮੇਰੇ ਤੇ ਮਿਹਰ ਕਰੋ। ਹੇ ਸਤਿਗੁਰ ਸੱਚੇ ਪਾਤਸ਼ਾਹ, ਮੇਰੀ ਝੋਲੀ ਦੇ ਵਿੱਚ ਅੰਮ੍ਰਿਤ ਵੇਲੇ ਦੀ ਦਾਤ ਪਾ ਦਿਓ, ਆਪਣੇ ਮਿੱਠੇ ਪਿਆਰੇ ਨਾਮ ਦੀ ਦਾਤ ਪਾ ਦੇਵੋ, ਮੇਰੇ ਤੇ ਵੀ ਤਰਸ ਕਰਕੇ ਕਿਰਪਾ ਕਰਕੇ ਆਪਣਾ ਨਾਮ ਜਪਾ ਲਵੋ। ਬਹੁਤ ਜਨਮ ਵਿਛੜੇ ਥੇ ਮਾਧੋ, ਇਹ ਜਨਮ ਤੁਮਾਰੇ ਲੇਖੇ। ਭਾਵ ਕਿ ਇਸ ਤਰੀਕੇ ਦੇ ਨਾਲ, ਭਾਵਨਾ ਦੇ ਨਾਲ ਸੱਚੇ ਮਨੋਂ ਅਰਦਾਸ ਬੇਨਤੀ ਕਰੋ। ਜੇ ਅਸੀਂ ਸੱਚੇ ਮਨੋਂ ਅਰਦਾਸ ਬੇਨਤੀ ਕਰਨੀ ਸ਼ੁਰੂ ਕਰ ਦਿੱਤੀ ਤਾਂ ਸਤਿਗੁਰ ਸੱਚੇ ਪਾਤਸ਼ਾਹ ਨੇ ਸਾਡੇ ਅੰਦਰ ਦੀ ਤੜਫ, ਅੰਦਰ ਦੀ ਤਾਂਘ ਦੇਖ ਕੇ ਸਾਡੇ ਲਈ ਆਪੇ ਹੀ ਰਾਹ ਬਣਾ ਦੇਣੇ ਨੇ। ਜੇ ਅੰਮ੍ਰਿਤ ਵੇਲੇ ਆਲਸ ਪੈਂਦਾ ਹੈ, ਉੱਠਿਆ ਨਹੀਂ ਜਾਂਦਾ, ਤਾਂ ਸਤਿਗੁਰ ਸੱਚੇ ਪਾਤਸ਼ਾਹ ਨੇ ਪਤਾ ਨਹੀਂ ਕਿੱਥੋਂ ਆਪਣੇ ਆਪ ਉਦਮ ਦੇ ਦੇਣਾ ਹੈ, ਉਦਮੀ ਬਣਾ ਦੇਣਾ ਹੈ। ਕਈ ਆਲਸੀਆਂ ਨੂੰ ਉਦਮੀ ਬਣਾਇਆ ਹੈ, ਜਿਹੜੇ ਪਹਿਲਾਂ ਪੂਰੇ ਦਿਨ ਦੇ ਵਿੱਚ ਇੱਕ ਵਾਰ ਵੀ ਵਾਹਿਗੁਰੂ ਜੀ ਨਹੀਂ ਕਹਿੰਦੇ ਸਨ। ਜਦੋਂ ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਹੋਈ ਤਾਂ ਘੰਟਿਆਂ ਬੱਧੀ ਬੈਠ ਕੇ ਨਾਮ ਜਪਦੇ ਨੇ। ਉਹ ਕਹਿੰਦੇ ਹਨ ਕਿ ਉਹਨਾਂ ਦਾ ਅੱਖਾਂ ਖੋਲ੍ਹਣ ਨੂੰ ਦਿਲ ਨਹੀਂ ਕਰਦਾ, ਆਨੰਦ ਹੀ ਬਹੁਤ ਆ ਰਿਹਾ ਹੈ। ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਨਾਮ ਦੇ ਵਿੱਚ ਆਨੰਦ ਤਾਂ ਹੈ, ਸਕੂਨ ਤਾਂ ਹੈ। ਇਸੇ ਕਰਕੇ ਰੋਜ਼ ਰਾਤ ਨੂੰ ਸੌਣ ਲੱਗਿਆਂ ਗੁਰੂ ਗੁਰੂ ਕਰਦਿਆਂ ਸੌਣਾ ਹੈ, ਤਾਂ ਆਪਣੇ ਆਪ ਸਵੇਰੇ ਗੁਰੂ ਗੁਰੂ ਕਰਦਿਆਂ ਉੱਠੋਗੇ। ਪਰ ਜੇਕਰ ਤੁਸੀਂ ਭੁੱਲ ਕੇ ਵੀ, ਗਲਤੀ ਦੇ ਨਾਲ ਵੀ ਕੋਈ ਚਿੰਤਾ, ਕੋਈ ਬੋਝ, ਕੋਈ ਪਰੇਸ਼ਾਨੀ ਬਾਰੇ ਸੋਚਦਿਆਂ ਸੋਚਦਿਆਂ ਸੋ ਗਏ ਤਾਂ ਤੁਹਾਡਾ ਅੱਜ ਦਾ ਦਿਨ ਤਾਂ ਬਰਬਾਦ ਹੋਇਆ ਹੀ ਹੈ, ਤੁਹਾਡਾ ਅਗਲਾ ਆਉਣ ਵਾਲਾ ਕੱਲ੍ਹ ਵੀ ਬਰਬਾਦ ਹੋ ਜਾਵੇਗਾ। ਸਵੇਰੇ ਉੱਠਦਿਆਂ ਸਾਰ ਫਿਰ ਤੋਂ ਤੁਹਾਡੇ ਮਨ ਦੇ ਉੱਤੇ ਉਹੀ ਬੋਝ, ਉਹੀ ਚਿੰਤਾ ਨੇ ਚੱਲ ਪੈਣਾ ਹੈ ਤੇ ਸਾਰਾ ਦਿਨ ਉਹ ਚਿੰਤਾ ਨੇ, ਪਰੇਸ਼ਾਨੀਆਂ ਨੇ ਤੁਹਾਡਾ ਖਹਿੜਾ ਨਹੀਂ ਛੱਡਣਾ। ਪਰ ਜੇਕਰ ਤੁਸੀਂ ਰਾਤ ਨੂੰ ਸੌਣ ਲੱਗਿਆਂ ਗੁਰੂ ਗੁਰੂ ਕਰਦਿਆਂ ਸੁੱਤੇ ਤਾਂ ਸਵੇਰੇ ਗੁਰੂ ਗੁਰੂ ਕਰਦਿਆਂ ਹੀ ਉੱਠੋਗੇ। ਭਾਵ ਤੁਹਾਡਾ ਮਨ ਗੁਰੂ ਚਰਨਾਂ ਦੇ ਨਾਲ ਜੁੜਿਆ ਹੋਵੇਗਾ ਤੇ ਜਿਨ੍ਹਾਂ ਦਾ ਮਨ ਗੁਰੂ ਚਰਨਾਂ ਦੇ ਨਾਲ ਜੁੜ ਜਾਂਦਾ ਹੈ, ਉਹਨਾਂ ਦੇ ਮਨ ਦੀਆਂ ਸਾਰੀਆਂ ਚਿੰਤਾਵਾਂ, ਪਰੇਸ਼ਾਨੀਆਂ ਆਪੇ ਹੀ ਪਾਸੇ ਭੱਜ ਜਾਂਦੀਆਂ ਨੇ। ਤਾਂ ਫਿਰ ਆਓ ਰੋਜ਼ ਹੀ ਰਾਤ ਨੂੰ ਸੌਣ ਲੱਗਿਆਂ ਗੁਰਬਾਣੀ ਦਾ ਪਾਠ ਕਰਕੇ ਸੋਈਏ। ਜੇ ਗੁਰਬਾਣੀ ਦਾ ਪਾਠ ਨਹੀਂ ਕਰ ਸਕਦੇ, ਸ਼ਬਦ ਜਾਪ ਕਰੋ। ਜੇ ਕੋਈ ਵੀ ਸ਼ਬਦ ਤੁਹਾਨੂੰ ਕੰਠ ਨਹੀਂ ਹੈ ਜਾਂ ਫਿਰ ਇੰਨੇ ਥੱਕੇ ਟੁੱਟੇ ਰਹਿੰਦੇ ਹੋ ਕਿ ਬਿਸਤਰ ਤੇ ਵੀ ਬੈਠ ਕੇ ਗੁਰਬਾਣੀ ਦਾ ਪਾਠ ਨਹੀਂ ਹੁੰਦਾ, ਤਾਂ ਬਿਸਤਰ ਤੇ ਲੰਮੇ ਪਿਆਂ ਪਿਆਂ ਜਿੰਨੀ ਦੇਰ ਤੱਕ ਨੀਂਦ ਨਹੀਂ ਆ ਰਹੀ, ਬਸ ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਮਿੰਨਤਾਂ ਤਰਲੇ ਕਰਕੇ ਸੋ ਜਾਓ। ਵਾਹਿਗੁਰੂ ਵਾਹਿਗੁਰੂ ਜੀ ਦਾ ਜਾਪ ਕਰਕੇ ਸੌ ਜਾਓ। ਸਤਿਗੁਰ ਸੱਚੇ ਪਾਤਸ਼ਾਹ ਨੂੰ ਕਹੋ, ਪਾਤਸ਼ਾਹ ਮੇਰੇ ਤੇ ਤਰਸ ਕਰੋ, ਮੇਰੇ ਤੇ ਕਿਰਪਾ ਕਰੋ, ਮੇਰੀਆਂ ਗਲਤੀਆਂ ਨੂੰ ਮਾਫ ਕਰ ਦਿਓ, ਮੇਰੇ ਪਾਪਾਂ ਨੂੰ ਬਖਸ਼ ਦਿਓ, ਬਖਸ਼ ਦਿਓ, ਮੇਰੀ ਝੋਲੀ ਦੇ ਵਿੱਚ ਆਪਣੇ ਨਾਮ ਦੀ ਦਾਤ ਪਾਓ। ਤਾਂ ਦੇਖਣਾ ਸਤਿਗੁਰ ਸੱਚੇ ਪਾਤਸ਼ਾਹ ਬਹੁਤ ਦਿਆਲੂ ਨੇ। ਜੇ ਆਪਾਂ ਰੋਜ਼ ਹਰ ਰੋਜ਼ ਇਸ ਤਰ੍ਹਾਂ ਮਿੰਨਤਾਂ ਤਰਲੇ ਕਰਾਂਗੇ, ਬੇਨਤੀਆਂ ਕਰਾਂਗੇ, ਤਾਂ ਸਤਿਗੁਰ ਸੱਚੇ ਪਾਤਸ਼ਾਹ ਨੇ ਬਹੁਤ ਛੇਤੀ ਕਿਰਪਾ ਕਰ ਦੇਣੀ ਹੈ। ਆਪੇ ਹੀ ਉਹਨਾਂ ਨੇ ਅੰਮ੍ਰਿਤ ਵੇਲੇ ਉੱਠਣ ਦੇ ਉਦਮੀ ਬਣਾ ਦੇਣਾ ਹੈ, ਉਹਨਾਂ ਨੇ ਉਠਾ ਵੀ ਲੈਣਾ ਹੈ, ਆਪਣਾ ਨਾਮ ਵੀ ਜਪਾ ਲੈਣਾ ਹੈ ਅਤੇ ਜਿਹੜੇ ਕੰਮ ਧੰਦੇ ਕਰਕੇ ਸਾਰਾ ਦਿਨ ਥੱਕੇ ਰਹਿੰਦੇ ਹੋ, ਉਹ ਕੰਮ ਕਰਨੇ ਵੀ ਆਸਾਨ ਹੋ ਜਾਣਗੇ। ਕਿਉਂਕਿ ਇਹ ਗੱਲ ਤਾਂ ਅਜਮਾਈ ਹੋਈ ਹੈ, ਜਿਹੜੇ ਸਵੇਰੇ ਉੱਠ ਕੇ ਭਜਨ ਬੰਦਗੀ ਕਰਦੇ ਹਨ, ਸਿਮਰਨ ਕਰਦੇ ਹਨ, ਉਹਨਾਂ ਦਾ ਮਨ ਇੰਨਾ ਸ਼ਾਂਤ ਰਹਿੰਦਾ ਹੈ, ਉਹਨਾਂ ਦਾ ਮਨ ਇੰਨਾ ਸਕੂਨ ਦੇ ਨਾਲ ਭਰਿਆ ਰਹਿੰਦਾ ਹੈ ਕਿ ਉਹਨਾਂ ਨੂੰ ਬਾਕੀ ਦਿਨ ਭਰ ਜੋ ਵੀ ਕੰਮ ਦਿੰਦੇ ਹਾਂ ਉਹ ਕਰਨੇ ਔਖੇ ਨਹੀਂ ਲੱਗਦੇ, ਬੜੀ ਆਸਾਨੀ ਦੇ ਨਾਲ ਕਰ ਲੈਂਦੇ ਨੇ, ਕਿਉਂਕਿ ਮਨ ਦੇ ਵਿੱਚ ਕੋਈ ਕਾਹਲਾਪਨ ਨਹੀਂ ਹੁੰਦਾ। ਤਾਂ ਫਿਰ ਆਓ ਆਪਾਂ ਵੀ ਸਤਿਗੁਰ ਸੱਚੇ ਪਾਤਸ਼ਾਹ ਜੀ ਦੀਆਂ ਇਹ ਰਹਿਮਤਾਂ ਬਖਸ਼ਿਸ਼ਾਂ ਨੂੰ ਹਾਸਿਲ ਕਰੀਏ। ਸੰਗਤ ਜੀ, ਜੇਕਰ ਅੱਜ ਦੀ ਇਹ ਵੀਡੀਓ ਤੁਹਾਨੂੰ ਚੰਗੀ ਲੱਗੀ ਹੈ ਤਾਂ ਇਸ ਨੂੰ ਵੱਧ ਤੋਂ ਵੱਧ ਲਾਈਕ ਕਰਨਾ ਅਤੇ ਸ਼ੇਅਰ ਜ਼ਰੂਰ ਕਰਿਓ। ਪਰ ਜੇਕਰ ਵਿੱਚੋਂ ਕੋਈ ਵੀ ਗੱਲ ਤੁਹਾਨੂੰ ਚੰਗੀ ਨਾ ਲੱਗੀ ਹੋਵੇ ਤਾਂ ਤੁਸੀਂ ਮੈਨੂੰ ਆਪਣੀ ਛੋਟੀ ਜਾਂ ਵੱਡੀ ਭੈਣ ਸਮਝ ਕੇ ਮਾਫ ਕਰ ਦੇਣਾ। ਪਰ ਸੰਗਤ ਜੀ, ਰੋਜ਼ ਰਾਤ ਨੂੰ ਸੌਣ ਤੋਂ ਪਹਿਲਾਂ ਭਾਵੇਂ 5 ਵਾਰ, ਭਾਵੇਂ 10 ਵਾਰ, ਭਾਵੇਂ 20 ਵਾਰ, ਜਿੰਨੀ ਵਾਰ ਤੁਸੀਂ ਵਾਹਿਗੁਰੂ ਜੀ ਬੋਲ ਸਕਦੇ ਹੋ, ਮੂਲ ਮੰਤਰ ਦਾ ਜਾਪ ਕਰ ਸਕਦੇ ਹੋ, ਜ਼ਰੂਰ ਕਰਿਆ ਕਰੋ ਅਤੇ ਗੁਰੂ ਅੱਗੇ ਇਹ ਅਰਦਾਸ ਬੇਨਤੀ ਜ਼ਰੂਰ ਕਰਿਆ ਕਰੋ ਕਿ ਸਤਿਗੁਰ ਸੱਚੇ ਪਾਤਸ਼ਾਹ ਮੇਰੇ ਤੇ ਤਰਸ ਕਰੋ, ਮੇਰੇ ਤੇ ਮਿਹਰ ਕਰੋ, ਮੈਨੂੰ ਅੰਮ੍ਰਿਤ ਵੇਲੇ ਦੀ ਦਾਤ ਬਖਸ਼ੋ, ਮੇਰੇ ਆਪਣੇ ਨਾਮ ਦੀ ਦਾਤ ਬਖਸ਼ੋ, ਆਪਣਾ ਨਾਮ ਜਪਾ ਲਵੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।